ਚਾਹ ਪੀਂਦੇ ਹੋ, ਕੌਫੀ ਪੀਂਦੇ ਹੋ, ਹਨਾ, ਜਾਂ ਕੋਈ ਵੀ ਚੀਜ਼ ਪੀਂਦੇ ਹੋ ਨਾ, ਉਹਨੂੰ ਤੁਸੀਂ ਪੀਣਾ ਬੰਦ ਕਰ ਦਿਓ। ਯਾਰ ਪੰਜਾਹ ਬਿਮਾਰੀਆਂ ਤੁਹਾਡੀ ਆਟੋਮੈਟਿਕ ਹੀ ਠੀਕ ਹੋ ਜਾਣਗੀਆਂ ਨੇ। ਉਹ ਕਿਹੜੀ? ਸੋ ਸਭ ਤੋਂ ਪਹਿਲਾਂ ਤੁਸੀਂ ਇੱਕ ਨਾ ਇੱਕ ਪੈਨ ਇੱਦਾਂ ਰੱਖ ਲੈਣਾ ਜਿਹਦੇ ਵਿੱਚ ਆਪਾਂ ਚਾਹ ਵਗੈਰਾ ਬਣਾਉਂਦੇ ਆ। ਬਰੀਕ ਹੋ ਗਈ ਬਹੁਤ ਸਾਰੀ, ਇੱਦਾਂ ਬਰੀਕ ਹੋ ਗਈ। ਇਹਨੂੰ ਆਪਾਂ ਇੱਕ ਵਾਰ, ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੋਟੀ ਹੈਗੀ ਇਹ, ਤੁਹਾਡੇ ਜਿਹੜਾ ਫੈਟੀ ਲੀਵਰ ਹੋ ਜਾਂਦਾ ਵਾ, ਹਨਾ, ਤੇ ਸੌ ਬਿਮਾਰੀ ਤੁਹਾਨੂੰ ਇਹੋ ਜਿਹੀਆਂ ਨੇ, ਤੁਸੀਂ ਡਾਕਟਰਾਂ ਕੋਲ ਜਾਂਦੇ ਹੋ ਪਰ ਉਹਦਾ ਇਲਾਜ ਨਹੀਂ ਹੁੰਦਾ ਹੈਗਾ। ਇਹ ਤੁਹਾਡੀ ਸਕਿਨ ਨੂੰ ਬਿਲਕੁਲ ਸਾਫ਼ ਕਰ ਦੇਗੀ। ਤੁਹਾਡੇ ਜਿਹੜੀ ਸਰੀਰ ਦੀ ਜਿੰਨੀ ਮਰਜ਼ੀ ਚਰਬੀ ਹੋਵੇ, ਜਿੰਨੀ ਮਰਜ਼ੀ ਤੁਹਾਡੀ ਬੋਡੀ ਦੇ ਅੰਦਰ ਗੰਦਮੰਦ ਜੰਮਿਆ ਹੋਵੇ, ਉਹ ਦੇਖੋ ਚਰਬੀ ਤੁਹਾਡੇ ਸਰੀਰ ਦੇ ਵਿੱਚ ਨਾ ਐ ਆਰਾਮ ਨਾਲ ਪਿਘਲਾਣੀ ਸ਼ੁਰੂ ਕਰ ਦੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroay fitness ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਤੁਹਾਡਾ ਬੋਡੀ weight ਨਹੀਂ ਘਟਦਾ ਪਿਆ, ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੱਸਾਂਗਾ ਜਿਹਨੂੰ ਤੁਸੀਂ ਆਪਣੇ ਘਰੇ ਬਣਾ ਕੇ ਤੁਸੀਂ ਪੀ ਸਕਦੇ ਹੋ। ਅਗਰ ਦੇਖੋ ਤੁਸੀਂ ਚਾਹ ਪੀਂਦੇ ਹੋ, ਕੌਫੀ ਪੀਂਦੇ ਹੋ, ਹਨਾ, ਜਾਂ ਕੋਈ ਵੀ ਚੀਜ਼ ਪੀਂਦੇ ਹੋ ਨਾ, ਉਹਨੂੰ ਤੁਸੀਂ ਪੀਣਾ ਬੰਦ ਕਰ ਦਿਓ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੱਸਾਂਗਾ ਕਿ ਅਗਰ ਤੁਸੀਂ ਉਹ ਚੀਜ਼ ਬਣਾ ਕੇ ਤੁਸੀਂ ਘਰ ਦੇ ਵਿੱਚ ਪੀਣੀ ਸ਼ੁਰੂ ਕਰਤੀ ਨਾ, ਤੁਹਾਡੇ ਜਿਹੜੀ ਸਰੀਰ ਦੀ ਜਿੰਨੀ ਮਰਜ਼ੀ ਚਰਬੀ ਹੋਵੇ, ਜਿੰਨੀ ਮਰਜ਼ੀ ਤੁਹਾਡੀ ਬੋਡੀ ਦੇ ਅੰਦਰ ਗੰਦਮੰਦ ਜੰਮਿਆ ਹੋਵੇ, ਉਹ ਦੇਖੋ ਚਰਬੀ ਤੁਹਾਡੇ ਸਰੀਰ ਦੇ ਵਿੱਚ ਨਾ ਐ ਆਰਾਮ ਨਾਲ ਪਿਘਲਾਣੀ ਸ਼ੁਰੂ ਕਰ ਦੇਗੀ। ਉਹ ਬਹੁਤ ਵਧੀਆ ਚੀਜ਼ ਆ ਤੇ ਤਗੜੀ ਚੀਜ਼ ਆ। ਦੇਖੋ ਜੇ ਤੁਸੀਂ ਚਾਹ ਪੀਂਦੇ ਹੋ ਜਾਂ ਫਿਰ ਤੁਸੀਂ ਕੌਫੀ ਪੀਂਦੇ ਹੋ ਜਾਂ ਕੋਈ ਵੀ ਚੀਜ਼ ਤੁਸੀਂ ਪੀਂਦੇ ਹੋ, ਉਹਦੇ ਨਾਲ ਦੇਖੋ ਇੱਕ ਤਾਂ ਤੁਹਾਡਾ ਖਰਚਾ ਕਿੰਨਾ ਹੁੰਦਾ ਵਾ, ਹਨਾ। ਉਹਦੇ ਵਿੱਚ ਤੁਸੀਂ ਚੀਨੀ ਵੀ ਪਾਉਂਦੇ ਹੋ, ਚਾਹ ਪੱਤੀ ਵੀ ਪਾਉਂਦੇ ਹੋ, ਦੁੱਧ ਵੀ ਪਾਉਂਦੇ ਹੋ, ਹਨਾ, ਤੇ ਉਹਦੇ ਵਿੱਚ ਮਤਲਬ ਕੀ ਆ ਤੁਹਾਡਾ ਖਰਚਾ ਨਾ ਜ਼ਿਆਦਾ ਹੋ ਜਾਂਦਾ ਵਾ। ਸੋ ਜਿਹੜੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਜੇ ਤੁਸੀਂ ਉਹ ਪੀਣੀ ਸ਼ੁਰੂ ਕਰਤੀ ਨਾ, ਉਹ ਚਾਹ ਨਾਲੋਂ ਵੀ ਸਸਤੀ ਪਏਗੀ। ਇੱਕ ਤਾਂ ਤੁਹਾਡੇ ਪੈਸੇ ਵੀ ਬਚਣਗੇ, ਇੱਕ ਤੁਸੀਂ ਮਤਲਬ ਵੀ ਹੈਲਦੀ ਹੋ ਜਾਓਗੇ, ਤੁਹਾਡੀ ਫੈਟ ਵੀ ਘੱਟ ਜਾਏਗੀ, ਤੁਸੀਂ ਫਿੱਟ ਵੀ ਹੋ ਜਾਓਗੇ। ਦੇਖੋ ਤੁਸੀਂ ਪਤਲੇ ਤਾਂ ਹੋਣਾ ਹੀ ਹੋਣਾ ਵਾ। ਅਗਰ ਤੁਸੀਂ ਉਹ ਚੀਜ਼ ਜਿਹੜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਕਿਵੇਂ ਪੀਣੀ ਹੈ, ਕਿਵੇਂ ਬਣਾਉਣੀ ਹੈ, ਤੁਸੀਂ ਉਹਨੂੰ ਤੁਸੀਂ ਉਹ ਪੀ ਲਓਗੇ ਨਾ, ਤਾਂ ਜਿੰਨੀਆਂ ਵੀ ਤੁਹਾਨੂੰ ਬਿਮਾਰੀਆਂ ਲੱਗੀਆਂ ਨੇ, ਘੱਟੋ ਘੱਟ ਮੈਂ ਕਹਿੰਦਾ ਵਾਂ ਯਾਰ ਪੰਜਾਹ ਬਿਮਾਰੀਆਂ ਤੁਹਾਡੀ ਆਟੋਮੈਟਿਕ ਹੀ ਠੀਕ ਹੋ ਜਾਣਗੀਆਂ ਨੇ। ਉਹ ਕਿਹੜੀ ਚੀਜ਼ ਆ? ਉਹ ਹੈਗੀ ਆ ਗ੍ਰੀਨ ਕੌਫੀ। ਤੁਸੀਂ ਸਾਰਿਆਂ ਨੇ ਗ੍ਰੀਨ ਟੀ ਸੁਣਿਆ ਹੋਣਾ, ਤੁਸੀਂ ਤਕਰੀਬਨ ਜਿੰਨੇ ਨੇ ਮੇਰੇ ਭੈਣ ਭਰਾ ਨੇ ਉਹ ਸਾਰਿਆਂ ਨੇ ਗ੍ਰੀਨ ਟੀ ਦਾ ਹੀ ਨਾਂ ਸੁਣਿਆ ਹੋਣਾ ਉਹਨਾਂ ਨੇ, ਜਾਂ ਗ੍ਰੀਨ ਟੀ ਜਾਂ ਬਲੈਕ ਮਤਲਬ ਟੀ ਜਾਂ ਬਲੈਕ ਕੌਫੀ ਦੇ ਬਾਰੇ ਹੀ। ਬਟ ਜਿਹੜੀ ਆਪਾਂ ਕਹਿੰਦੇ, ਮੈਂ ਕਹਿੰਦਾ ਵੀ ਗ੍ਰੀਨ ਕੌਫੀ ਹੁੰਦੀ ਹੈ ਇੱਕ ਬਹੁਤ ਵਧੀਆ, ਕਿਉਂਕਿ ਮੈਂ ਤਿੰਨ ਚਾਰ ਸਾਲਾਂ ਤੋਂ ਨਾ ਪੀਂਦਾ ਆ ਰਿਹਾ ਵਾਂ ਮੈਂ, ਤੇ ਬਹੁਤ ਵਧੀਆ ਚੀਜ਼ ਆ ਉਹ। ਉਹ ਮਤਲਬ ਵੀ ਤੁਹਾਨੂੰ ਬਹੁਤ ਘੱਟ ਮਤਲਬ ਵੀ ਸ਼ੋਪ ਵਗੈਰਾ ਤੋਂ ਮਿਲਦੀ ਹੈ। ਮੈਂ ਉਹਨੂੰ ਤਕਰੀਬਨ ਯਾਰ ਔਨਲਾਈਨ ਹੀ ਮੰਗਵਾਉਂਦਾ ਵਾਂ। ਆ ਮੈਂ ਐਮਾਜ਼ਨ ਦੇ ਉੱਤੋਂ ਨਾ ਮੈਂ ਕੱਲ੍ਹ ਮੰਗਾਈ ਆ ਆਪਣੇ ਵਾਸਤੇ। ਅਗਰ ਤੁਸੀਂ ਇਹ ਮੰਗਵਾਉਣਾ ਚਾਹੁੰਦੇ ਹੋ ਔਨਲਾਈਨ ਤਾਂ ਮੈਂ ਤੁਹਾਡੇ ਵਾਸਤੇ ਇਹਦਾ ਲਿੰਕ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੇ ਤੁਸੀਂ ਉੱਥੋਂ ਜਾ ਕੇ ਇਹਨੂੰ ਔਨਲਾਈਨ ਖਰੀਦ ਸਕਦੇ ਹੋ ਤੁਸੀਂ, ਜਿਹੜੀ ਰੀਜਨਲ ਆ, ਕਿਉਂਕਿ ਜਿਹੜੀ ਮੈਂ ਚੀਜ਼ ਖਰੀਦਦਾ ਵਾਂ ਉਹਦਾ ਮੈਨੂੰ ਵਿਸ਼ਵਾਸ ਆ, ਤੇ ਉਹ ਮੈਂ ਤੁਹਾਨੂੰ ਦੱਸ ਦਾਂਗਾ, ਤੁਸੀਂ ਖਰੀਦ ਸਕਦੇ ਹੋ। ਆਹ ਦੇਖੋ ਮੈਂ ਇਹਨੂੰ ਮੰਗਾਈ ਆ, ਔਨਲਾਈਨ ਮੰਗਾਇਆ, ਮੈਂ ਤੇ ਦੋ ਪੈਕਟ ਮੰਗਾਇਆ, ਤੇ ਸਸਤੀ ਵੀ ਪੈਂਦੀ ਆ। ਇੱਕ ਤਾਂ ਇੱਕ ਤਾਂ ਦੇਖੋ ਆਹ ਸਸਤੀ ਵੀ ਪੈਂਦੀ ਆ। ਦੇਖੋ ਇੱਥੇ ਲਿਖਿਆ ਹੋਇਆ ਵਾ ਨਾ ਗ੍ਰੀਨ ਕੌਫੀ ਬੀਨਸ, ਆਹ ਤੁਸੀਂ ਦੇਖ ਸਕਦੇ ਹੋ ਜੀ, ਗ੍ਰੀਨ ਕੌਫੀ ਬੀਨਸ ਲਿਖਿਆ ਹੋਇਆ ਵਾ ਇਹਦੇ ਵਿੱਚ। ਇਹ ਬੀਨਸ ਹੁੰਦੇ ਨੇ, ਆਪਾਂ ਇਹਨਾਂ ਨੂੰ ਬਣਾਉਣਾ ਪੈਂਦਾ ਵਾ। ਗ੍ਰੀਨ ਕੌਫੀ ਇਹਨੂੰ ਬੀਨਸ ਮਿਲਦੇ ਨੇ ਤੁਹਾਨੂੰ। ਇਹ ਮਤਲਬ ਵੀ ਜਿਵੇਂ ਮੰਨ ਕੇ ਚੱਲੋ ਆਪਾਂ ਬਲੈਕ ਕੌਫੀ ਹੁੰਦੀ ਹੈ ਨਾ, ਉਹਦੇ ਬੀਨਸ ਹੁੰਦੇ ਨੇ ਬਲੈਕ, ਇਹ ਗ੍ਰੀਨ ਆ ਜੀ। ਆਪਾਂ ਇਹਨੂੰ ਮਿਕਸ ਦੇ ਵਿੱਚ ਮਿਕਸੀ ਦੇ ਵਿੱਚ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਪਣੇ ਦੋ ਪੈਕਟ ਮੰਗਾਏ ਆਪਣੇ ਵਾਸਤੇ। ਇਹ ਜੇ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਰੁਪਏ ਦਾ ਪੈ ਜਾਂਦਾ ਵਾ ਜੀ, ਇਹ ਦੋ ਪੈਕਟ ਨੇ। ਇਹ ਇੱਕ ਪੈਕਟ ਹੈਗਾ ਵਾ ਜਿਹੜਾ ਮੇਰੇ ਖਿਆਲ 'ਚ ਇੱਕ ਸੌ ਸੱਤਰ ਰੁਪਏ ਦਾ ਇੱਕ ਪੈਕਟ ਆ। ਇਹ ਇਹ ਮੇਰੇ ਖਿਆਲ 'ਚ ਢਾਈ ਸੌ ਗ੍ਰਾਮ ਦਾ ਵਾ, ਦੋ ਸੌ ਗ੍ਰਾਮ ਦਾ ਹੈਗਾ ਇਹ। ਤੇ ਇਹ ਇੱਕ ਪੈਕਟ ਤੁਹਾਡੇ ਕੋਲ ਘੱਟੋ ਘੱਟ ਪੰਦਰਾਂ ਦਿਨ ਕੱਢ ਜਾਏਗਾ। ਜੇ ਤੁਸੀਂ ਇਹ ਦੋ ਮੰਗਾ ਲਓਗੇ ਤਾਂ ਮੰਨ ਕੇ ਚੱਲੋ ਇਹ ਦੋ ਹੋ ਗਏ ਚਾਰ ਸੌ ਗ੍ਰਾਮ ਦੇ ਹੋ ਗਏ, ਅੱਧਾ ਕਿਲੋ ਦੇ ਮੰਨ ਕੇ ਚੱਲੀਏ ਇਹ ਹੋ ਜਾਂਦੇ ਆਸ-ਪਾਸ, ਤਾਂ ਇਹ ਤੁਹਾਡਾ ਮਹੀਨਾ ਕੱਢ ਜਾਣਗੇ ਯਾਰ ਚਾਰ ਸੌ ਰੁਪਏ ਦੇ ਵਿੱਚ। ਦੇਖੋ ਤੁਸੀਂ ਇੱਕ ਤਾਂ ਪਤਲੇ ਵੀ ਹੋਗੇ, ਬਿਮਾਰੀਆਂ ਤੋਂ ਦੂਰ ਵੀ ਤੁਸੀਂ ਹੋ ਜਾਓਗੇ, ਹਨਾ। ਸੋ ਆਪਾਂ ਇਹਨਾਂ ਨੂੰ ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਇਹਨੂੰ ਗ੍ਰਾਈਂਡ ਕਰਦੇ ਹਾਂ ਆਪਾਂ, ਹਨਾ। ਆਪਾਂ ਇਹਨੂੰ ਸਭ ਤੋਂ ਪਹਿਲਾਂ ਆਪਾਂ ਕੈਂਚੀ ਦੇ ਨਾਲ ਆਪਾਂ ਇਹਨੂੰ ਆਪਾਂ ਕੱਟ ਕਰ ਦਿੰਦੇ ਹਾਂ। ਕੱਟ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਨਾ ਵਾ, ਕਿਉਂਕਿ ਜਿਹੜੇ ਬੀਨਸ ਹੁੰਦੇ ਨੇ, ਤੁਹਾਨੂੰ ਮੈਂ ਬੀਨਸ ਦਿਖਾ ਦਿੰਦਾ ਜੀ ਇਹ ਕਿਵੇਂ ਦੇ ਹੁੰਦੇ ਆ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਸੋ ਪਲੀਜ਼ ਤੁਸੀਂ ਅਗਰ ਆਪਣਾ weight ਘਟਾ ਰਹੇ ਹੋ ਨਾ, ਤਾਂ ਪਲੀਜ਼ ਤੁਸੀਂ ਇਹ ਬੀਨਸ ਨੂੰ ਪੀਣਾ ਤੁਸੀਂ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਬੋਡੀ weight ਹੈ ਨਾ ਬਹੁਤ ਜਲਦੀ ਘਟ ਜਾਏਗਾ। ਦੇਖੋ ਤਾਂ ਮੈਂ ਬੀਨਸ ਦਿਖਾਉਣਾ ਆਪਣੇ ਜਿਹੜਾ ਇਹਦੇ ਵਿੱਚ ਕੱਢ ਕੇ, ਆਹ ਦੇਖੋ ਆਹ ਬੀਨਸ ਨੇ ਜੀ, ਆਹ ਗ੍ਰੀਨ ਕੌਫੀ ਦੇ ਬੀਨਸ ਹੁੰਦੇ ਨੇ, ਠੀਕ ਹੈ ਜੀ। ਆਹ ਬਹੁਤ ਵਧੀਆ ਬੀਨਸ ਨੇ, ਇਹਦੇ ਨਾਲ ਤੁਹਾਡਾ weight ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜਿਹੜੀ ਬਲੈਕ ਕੌਫੀ ਹੁੰਦੀ ਆ ਉਹ ਵੀ ਬਹੁਤ ਵਧੀਆ ਵਾ, ਉਹ ਵੀ ਤੁਹਾਡਾ ਬੋਡੀ weight ਘਟਾਉਂਦੀ ਆ, ਬਟ ਇਹ ਮੈਂ ਕਹਿੰਦਾ ਬਲੈਕ ਕੌਫੀ ਨਾਲੋਂ ਵੀ ਜ਼ਿਆਦਾ ਵਧੀਆ ਵਾ। ਜਿਹੜੀ ਬਲੈਕ ਕੌਫੀ ਆ ਨਾ, ਉਹ ਤਾਂ ਦੇਖੋ ਤੁਸੀਂ ਜਦੋਂ ਵਰਕਆਊਟ ਕਰਨਾ ਵਾ ਉਦੋਂ ਹੀ ਪੀਣੀ ਆ। ਇਹ ਜਿਹੜੀ ਗ੍ਰੀਨ ਕੌਫੀ ਆ, ਇਹਨੂੰ ਤੁਸੀਂ ਜਦੋਂ ਮਰਜ਼ੀ ਪੀ ਸਕਦੇ ਹੋ। ਜਿੱਦਾਂ ਆਪਾਂ ਨੋਰਮਲੀ ਘਰ ਦੇ ਵਿੱਚ ਚਾਹ ਪੀਂਦੇ ਆ, ਤੁਸੀਂ ਇਹ ਪੀ ਸਕਦੇ ਹੋ। ਇਹਦਾ ਸਵਾਦ ਬਹੁਤ ਵਧੀਆ ਹੁੰਦਾ ਵਾ। ਇਹਦੇ ਵਿੱਚ ਕੋਈ ਮਿੱਠਾ ਨਹੀਂ ਪਾਣਾ, ਕੋਈ ਦੁੱਧ ਨਹੀਂ ਪਾਣਾ, ਪਾਣੀ ਗਰਮ ਕੀਤਾ ਤੇ ਇਹਦੇ ਵਿੱਚ ਪਾਤਾ। ਉਹ ਵੀ ਮੈਂ ਤੁਹਾਨੂੰ ਅੱਗੇ ਬਣਾਉਣਾ ਹੀ ਦਿਖਾਵਾਂਗਾ ਵੀ ਕਿਵੇਂ ਬਣਾਉਣਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਗ੍ਰਾਈਂਡ ਕਰਦੇ ਹਾਂ। ਤੁਸੀਂ ਜਦੋਂ ਇਦਾਂ ਦਾ ਪੈਕਟ ਤੁਸੀਂ ਆਨਲਾਈਨ ਮੰਗਾਓਗੇ ਜਿੱਦਾਂ ਦਾ ਪੈਕਟ, ਤਾਂ ਤੁਹਾਨੂੰ ਇਦਾਂ ਦੇ ਬੀਨਸ ਆਉਣਗੇ, ਠੀਕ ਹੈ ਜੀ। ਤਾਂ ਆਪਾਂ ਤੁਸੀਂ ਇਹਨੂੰ ਕੀ ਕਰਨਾ, ਇੱਕ ਮਿਕਸੀ ਦੇ ਵਿੱਚ ਲੈ ਲੈਣਾ, ਇੱਦਾਂ ਮਿਕਸੀ ਦੇ ਵਿੱਚ ਇੱਦਾਂ ਪਾ ਲੈਣਾ, ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਇਹਨੂੰ ਸਾਰੇ ਨੂੰ ਇਹਨੂੰ ਸਾਰੇ ਨੂੰ ਤਾਂ ਆਪਾਂ ਗ੍ਰਾਈਂਡ ਕਰ ਲਾਂਗੇ ਜੀ। ਆਹ ਦੇਖੋ ਜੀ, ਆਹ ਸਾਰੇ ਬੀਜ ਇਹਦੇ ਵਿੱਚ ਪੈ ਗਏ ਆ ਜੀ। ਤੇ ਆਪਾਂ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ ਇਹਨੂੰ ਮਿਕਸੀ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਨਾ ਇਹਨੂੰ ਪੂਰਾ ਜਿੱਦਾਂ ਮਤਲਬ ਤੁਸੀਂ ਚੂਨਾ ਜਿਹਾ ਹੁੰਦਾ ਵਾ, ਇਹਨੂੰ ਆਪਾਂ ਚੂਨੇ ਦੀ ਚੂਨੇ ਟਾਈਪ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ। ਦੇਖੋ ਜੀ, ਠੀਕ ਹੈ, ਇਹਨੂੰ ਮਿਕਸੀ ਦੇ ਵਿੱਚ। ਸੋ ਹਾਂਜੀ ਦੋਸਤੋ, ਹੁਣ ਆਪਾਂ ਦੇਖਦੇ ਹਾਂ, ਆਪਾਂ ਇਹਨੂੰ ਨਾ ਗ੍ਰਾਈਂਡ ਕਰਦੇ ਹਾਂ, ਆਪਾਂ ਦੇਖਦੇ ਹਾਂ ਬਣ ਗਿਆ ਕਿ ਇਹਦਾ ਨਹੀਂ, ਕਿੱਦਾਂ ਦਾ ਬਣਿਆ ਵਾ। ਆਹ ਦੇਖੋ ਲੋ ਜੀ, ਕਿੰਨਾ ਬਰੀਕ ਹੋ ਗਿਆ ਚੂਰਾ ਜਿਹਾ ਜੀ, ਦੇਖੋ ਕਿੰਨਾ ਬਰੀਕ ਹੋ ਗਿਆ। ਆਪਾਂ ਇਹਦੇ ਵਿੱਚ ਕੱਢ ਕੇ ਦੇਖਦੇ ਹਾਂ ਇਹਨੂੰ। ਆਹ ਦੇਖੋ ਬਰੀਕ ਹੋ ਗਈ ਬਹੁਤ ਸਾਰੀ।
ਇੱਦਾਂ ਬਰੀਕ ਹੋ ਗਈ। ਇਹਨੂੰ ਆਪਾਂ ਇੱਕ ਵਾਰ, ਜੇ ਤੁਹਾਨੂੰ ਲੱਗਦਾ ਵੀ ਜ਼ਿਆਦਾ ਮੋਟੀ ਹੈਗੀ ਇਹ, ਇਹਨੂੰ ਤੁਸੀਂ ਇੱਕ ਦੋ ਵਾਰੀ ਫੇਰ ਤੁਸੀਂ ਇਹਨੂੰ ਮਤਲਬ ਵੀ ਇਹਨੂੰ ਪੀ ਸਕਦੇ ਹੋ। ਵੈਸੇ ਇਹਦਾ ਜ਼ਿਆਦਾ ਬਰੀਕ ਵੀ ਨਹੀਂ ਚੂਰਾ ਕਰਨਾ, ਥੋੜ੍ਹਾ ਜਿਹਾ ਇਹਨੂੰ ਮੋਟਾ ਰੱਖਣਾ ਹੀ ਵਾ। ਇਹ ਨਾ ਹੋਵੇ ਕਿ ਤੁਸੀਂ ਇਹਨੂੰ ਮਤਲਬ ਵੀ ਬਹੁਤ ਜ਼ਿਆਦਾ ਬਰੀਕ ਕਰ ਲਓ। ਜੇ ਜ਼ਿਆਦਾ ਬਰੀਕ ਕਰ ਲਓਗੇ ਨਾ, ਫਿਰ ਤੁਹਾਡਾ ਜਿਹੜਾ ਤੁਸੀਂ ਪਾਣੀ ਹੋਊਗਾ ਉਹਦੇ ਵਿੱਚ ਘੁਲ ਜਿਹੀ ਜਾਂਦੀ ਹੈ ਚੰਗੀ ਤਰ੍ਹਾਂ। ਸੋ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਉਹੀ ਰੱਖਣਾ ਵਾ, ਕਿਉਂਕਿ ਇਹਦਾ ਜਿਹੜਾ ਟੇਸਟ ਜਿਹਾ ਹੁੰਦਾ ਨਾ, ਉਹ ਉਹਦੇ ਵਿੱਚ ਆ ਜਾਏਗਾ ਪਾਣੀ ਦੇ ਵਿੱਚ। ਸੋ ਹੁਣ ਆਪਾਂ ਦੂਜਾ ਪੈਕਟ ਲੱਗਿਆ ਜੀ ਕਰਨ। ਆਹ ਦੇਖ ਲਓ, ਦੋ ਸੌ ਗ੍ਰਾਮ ਦੀ ਕਿੰਨੀ ਬਣ ਗਈ ਹਨਾ। ਜੇ ਤੁਸੀਂ ਘਰ ਦੇ ਵਿੱਚ ਇੱਕ ਜਾਂ ਦੋ ਮੈਂਬਰ ਪੀ ਰਹੇ ਹੋ ਨਾ, ਤਾਂ ਤੁਹਾਨੂੰ ਅੱਧਾ ਕਿਲੋ ਬਹੁਤ ਆ ਯਾਰ। ਦਿਨ ਦੇ ਵਿੱਚ ਕਿੰਨੀ ਵਾਰ ਪੀਣੀ ਹੈ? ਦੋ ਜਾਂ ਤਿੰਨ ਵਾਰ ਪੀਣੀ ਹੈ ਇਹ ਚੀਜ਼। ਸੋ ਇਹਨੂੰ ਕਦੋਂ ਪੀਣਾ ਵਾ, ਕਿੱਦਾਂ ਪੀਣਾ ਵਾ, ਉਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਜੀ। ਸੋ ਹਾਂਜੀ, ਹੁਣ ਆਪਾਂ ਜਿਹੜਾ ਦੂਜਾ ਪੈਕਟ ਆਪਾਂ ਗ੍ਰੀਨ ਬੀਨਸ ਦਾ, ਆਪਾਂ ਉਹ ਇਹਦੇ ਵਿੱਚ ਪਾ ਲੈਣਾ। ਆ ਦੇਖ ਲਓ, ਦੋਨੇ ਸੇਮ ਸੇਮ ਆ ਨਾ ਬੀਜ ਜੀ ਇਹ। ਸੋ ਆਪਾਂ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ ਇਸੇ ਤਰ੍ਹਾਂ। ਆਪਾਂ ਇਹਨੂੰ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ ਆਪਾਂ ਇਸੇ ਤਰ੍ਹਾਂ। ਇਹਨੂੰ ਆਪਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ। ਸੋ ਇਹ ਆਪਣਾ ਜਿਹੜਾ ਦੂਜਾ ਪੈਕਟ ਸੀਗਾ ਜੀ, ਆਪਣਾ ਦੂਜਾ ਪੈਕਟ ਵੀ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨਾ ਸੋਹਣਾ ਇਹ ਬਰੀਕ ਕੱਟ ਹੋ ਗਿਆ, ਇਹਦਾ ਚੂਰਾ ਜਿਹਾ ਬਣ ਗਿਆ। ਦੇਖੋ, ਇਹਨੂੰ ਵੀ ਆਪਾਂ ਆਹ ਬੋਲ ਦੇ ਵਿੱਚ ਕੱਢ ਲੈਂਦੇ ਆ ਜੀ। ਦੇਖੋ, ਆ ਸਾਰੀ ਆਪਣੀ ਗ੍ਰੀਨ ਕੌਫੀ ਦੇਖੋ ਕਿੰਨੀ ਬਣ ਗਈ ਆ। ਇਹ ਅੱਧਾ ਕਿਲੋ ਸੀਗੀ ਆਪਣੀ, ਅੱਧਾ ਕਿਲੋ ਬਣ ਕੇ ਇਹ ਰੈਡੀ ਹੋ ਗਈ ਆ। ਸੋ ਤੁਸੀਂ ਕੀ ਕਰਨਾ ਵਾ, ਜਾਂ ਤਾਂ ਇਹਨੂੰ ਕਿਸੇ ਡੱਬੇ ਦੇ ਵਿੱਚ ਕੱਢ ਕੇ ਪਾ ਲੈਣਾ, ਜਾਂ ਤੁਸੀਂ ਇਸੇ ਦੇ ਵਿੱਚ ਇਹਨੂੰ ਪਾ ਕੇ ਰੱਖ ਲੈਣਾ। ਦੇਖੋ, ਇਦਾਂ ਦਾ ਗ੍ਰੀਨ ਕੌਫੀ ਬੀਨਸ ਨੇ। ਅਗਰ ਤੁਸੀਂ ਇਹ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਇਹ ਬੀਨਸ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਨਾ, ਤਾਂ ਇਹਦਾ ਲਿੰਕ ਹੈ ਜਿਹੜਾ ਐਮਾਜ਼ਨ ਦਾ, ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਉਸ ਲਿੰਕ ਦੇ ਉੱਤੇ ਜਾ ਕੇ ਤੁਸੀਂ ਬਾਏ ਕਰ ਸਕਦੇ ਹੋ। ਪਤਾ ਕਿਉਂ ਮੈਂ ਤੁਹਾਨੂੰ ਲਿੰਕ ਦਾ ਮੈਂ ਤਾਂ ਕਹਿ ਰਿਹਾ ਵਾਂ ਜੀ, ਕਿਉਂਕਿ ਦੇਖੋ, ਜਦੋਂ ਤੁਸੀਂ ਚੀਜ਼ ਨੂੰ ਤੁਸੀਂ ਮੰਗਾਓਗੇ ਨਾ, ਕੋਈ ਹੋਰ ਆਰਡਰ ਕਰੋਗੇ, ਤੁਹਾਨੂੰ ਗ੍ਰੀਨ ਕੌਫੀ ਬੀਨਸ ਬਹੁਤ ਸਾਰੀ ਕੰਪਨੀਆਂ ਦੇ ਤੁਹਾਨੂੰ ਮਤਲਬ ਵੀ ਉਹ ਹੋ ਜਾਣਗੇ, ਸ਼ੋਅ ਹੋਣਗੇ। ਬਟ ਮੇਰਾ ਨਾ ਕਿਸੇ ਹੋਰ ਤੇ ਵਿਸ਼ਵਾਸ ਨਹੀਂ ਹੈਗਾ। ਸੋ ਮੈਂ ਆਹ ਹੀ ਕੰਪਨੀ ਤੇ ਮੈਂ ਨਾ ਬਹੁਤ ਦੇਰ ਤੋਂ, ਤਿੰਨ ਚਾਰ ਸਾਲਾਂ ਤੋਂ ਮੈਂ ਖੁਦ ਪੀਂਦਾ ਆ ਰਿਹਾ ਵਾ, ਇਹ ਵੱਧ ਹੀ ਹੋ ਗਏ ਹੋਣੇ ਮੈਨੂੰ। ਸੋ ਉਹ ਮੈਂ ਪੀਂਦਾ ਆ ਰਿਹਾ ਵਾ ਤੇ ਇਹਨਾਂ ਤੇ ਮੈਨੂੰ ਟਰਸਟ ਆ, ਤੇ ਮੈਂ ਇਹਨਾਂ ਦੀ ਹੀ ਵੈਬਸਾਈਟ ਤੋਂ ਮੰਗਵਾਉਂਦਾ ਹੁੰਦਾ ਵਾਂ। ਸੋ ਇਹ ਬੀਨਸ ਨੇ ਜਿਹੜੇ ਬਹੁਤ ਵਧੀਆ ਨੇ। ਸੋ ਹੁਣ ਆਪਾਂ ਇਹਨਾਂ ਨੂੰ ਤੁਹਾਨੂੰ ਮੈਂ ਦੱਸਦਾ ਤੁਸੀਂ ਇਹਨੂੰ ਬਣਾਉਣਾ ਕਿੱਦਾਂ ਵਾ। ਦੇਖੋ, ਪਹਿਲਾਂ ਤਾਂ ਆਪਾਂ ਇਹਨੂੰ ਗ੍ਰਾਈਂਡ ਕਰਕੇ ਰੱਖ ਲਿਆ, ਹੁਣ ਇਹਨੂੰ ਬਣਾ ਕੇ ਤੁਸੀਂ ਪੀਣਾ ਕਿਵੇਂ ਆ ਉਹ ਤੁਹਾਨੂੰ ਮੈਂ ਦਿਖਾਉਣਾ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਇੱਕ ਨਾ ਇੱਕ ਪੈਨ ਇੱਦਾਂ ਰੱਖ ਲੈਣਾ ਜਿਹਦੇ ਵਿੱਚ ਆਪਾਂ ਚਾਹ ਵਗੈਰਾ ਬਣਾਉਂਦੇ ਆ। ਸੋ ਤੁਸੀਂ ਇਹਦੇ ਵਿੱਚ ਨਾ ਦੋ ਤਿੰਨ ਗਲਾਸ ਤੁਸੀਂ ਇਹਦੇ ਵਿੱਚ ਪਾਣੀ ਪਾ ਦੇਣੇ ਆ। ਜਦੋਂ ਪਾਣੀ ਗਰਮ ਹੋਊਗਾ ਤੁਸੀਂ ਉਦੋਂ ਤੱਕ ਇਹਦੀ ਵੇਟ ਕਰਨੀ, ਦੋ ਤਿੰਨ ਗਲਾਸ ਹੀ ਪਾਉਣੇ, ਜ਼ਿਆਦਾ ਪਾਣੀ ਇਹਦੇ ਵਿੱਚ ਨਹੀਂ ਪਾਉਣਾ ਹੈਗਾ ਜੀ। ਜਦੋਂ ਤੁਸੀਂ ਇਹਦੇ ਵਿੱਚ ਪਾਣੀ ਪਾ ਲਓਗੇ, ਤੁਸੀਂ ਕੀ ਕਰਨਾ ਜੀ, ਪਾਣੀ ਪਾਉਣ ਤੋਂ ਬਾਅਦ ਨਾ ਤੁਸੀਂ ਇਹਦੇ ਵਿੱਚ, ਜੇ ਤਾਂ ਤੁਸੀਂ ਇੱਕ ਕੱਪ ਬਣਾ ਰਹੇ ਹੋ ਤਾਂ ਇੱਕ ਕੱਪ ਦੇ ਵਿੱਚ ਤੁਸੀਂ ਇੱਕ ਚਮਚ ਜਾਂ ਡੇਢ ਚਮਚ ਪਾਉਣਾ ਵਾ। ਮੈਂ ਦੋ ਕੱਪ ਬਣਾ ਰਿਹਾ ਆਪਣੇ ਵਾਸਤੇ। ਸੋ ਇਹਦੇ ਵਿੱਚ ਮੈਂ ਦੋ ਜਾਂ ਤਿੰਨ ਚਮਚ ਪਾਵਾਂਗਾ, ਇੱਕ, ਦੋ ਤੇ ਆਹ ਤਿੰਨ। ਮੈਂ ਤਿੰਨ ਚਮਚ ਪਾ ਕੇ ਮੈਂ ਰੱਖਤਾ ਇਹਨੂੰ। ਇਹਨੂੰ ਥੋੜ੍ਹੀ ਦੇਰ ਤੱਕ ਆਪਾਂ ਪਾਣੀ ਨੂੰ ਉਬਲਣ ਦੇਣਾ। ਜਿੱਦਾਂ ਆਪਾਂ ਚਾਹ ਬਣਾਉਂਦੇ ਆ ਜੀ, ਚਾਹ ਦੇ ਵਾਂਗ ਹੀ ਆਪਾਂ ਇਹਨੂੰ ਇਸ ਤਰ੍ਹਾਂ ਬਣਾਉਣਾ ਜੀ।
ਦੇਖੋ ਜੀ, ਤੁਹਾਡੀ ਇਹ ਹੈ ਨਾ ਜਿਹੜੀ ਗ੍ਰੀਨ ਕੌਫੀ ਹੈ, ਇਹ ਇਹ ਬਣ ਕੇ ਰੈਡੀ ਹੋ ਗਈ ਹੈ। ਇਹਨੂੰ ਬਸ ਆਪਾਂ ਉਬਾਲਾ ਜੇ ਦਵਾਉਣਾ ਤੁਸੀਂ ਦਵਾ ਸਕਦੇ ਹੋ, ਵਿੱਚ ਗਰਮ ਪਾਣੀ ਕਰਕੇ ਇਹਨੂੰ ਪਾ ਸਕਦੇ ਹੋ। ਹੁਣ ਆਪਾਂ ਕਰਦੇ ਨੇ ਗੈਸ ਬੰਦ, ਤੇ ਤੁਸੀਂ ਕੀ ਕਰਨਾ, ਇਹਨੂੰ ਨਾ ਥੋੜੀ ਦੇਰ, ਇਹਨੂੰ ਦੋ ਤੋਂ ਤਿੰਨ ਮਿੰਟ ਲਈ ਇੱਦਾਂ ਆਪਣੇ ਭਾਂਡੇ ਨੂੰ ਤੁਸੀਂ ਢੱਕ ਦੇਣਾ ਵਾ, ਕਿਉਂਕਿ ਜਿਹੜੀ ਇਹਦੇ ਵਿੱਚ ਮਤਲਬ ਵੀ ਇਹਦੇ ਘੁਲਣਾ ਹੁੰਦਾ ਨਾ, ਜਦੋਂ ਇਹਦੇ ਤੁਸੀਂ ਬੰਦ ਕਰ ਦਿੰਦੇ ਹੋ, ਸੇਕ ਨਾਲ ਬਹੁਤ ਵਧੀਆ ਘੁਲ ਜਾਣਾ ਵਾ। ਬਣਨ ਤੋਂ ਬਾਅਦ ਤੁਸੀਂ ਦੋ ਤਿੰਨ ਮਿੰਟ ਤੁਸੀਂ ਇਹਨੂੰ ਢੱਕ ਕੇ ਰੱਖਣਾ ਇਸੇ ਤਰ੍ਹਾਂ ਜੀ। ਸੋ ਹਾਂਜੀ ਦੋਸਤੋ, ਜਿਹੜੀ ਆਪਣੀ ਗ੍ਰੀਨ ਕੌਫੀ ਹੈ ਜੀ, ਉਹ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਉਹ ਤੁਹਾਨੂੰ ਦਿਖਾਉਣਾ ਕਿੱਦਾਂ ਦੀ। ਦੇਖੋ ਜੀ, ਆਪਣਾ ਹੋ ਗਿਆ। ਆਪਾਂ ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਰੱਖਿਆ ਸੀ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਗ੍ਰੀਨ ਕਲਰ ਦੀ ਹੋ ਗਈ ਹੈ, ਗ੍ਰੀਨ ਕੌਫੀ ਬਣ ਚੁੱਕੀ ਹੈ। ਹੁਣ ਆਪਾਂ ਇਹਨੂੰ ਕੀ ਕਰਨਾ, ਤੁਸੀਂ ਇੱਕ ਛਾਨਣੀ ਦੀ ਮਦਦ ਨਾਲ ਨਾ ਤੁਸੀਂ ਇਹਨੂੰ ਛਾਣ ਲੈਣਾ ਸਾਰੀ ਨੂੰ ਚੰਗੀ ਤਰ੍ਹਾਂ। ਅੱਜ ਜਦੋਂ ਤੁਸੀਂ ਇਹਨੂੰ ਛਾਣ ਲਓਗੇ, ਦੇਖੋ ਜੀ, ਇਦਾਂ ਦੀ ਬਣ ਜਾਏਗੀ। ਆਹੋ। ਸੋ ਜਿਹੜੇ ਬੀਨਸ ਸੀਗੇ ਜਿਹੜੇ, ਉਹ ਦੇਖੋ ਤੁਸੀਂ ਇਦਾਂ ਦੇ ਬਣ ਜਾਣਗੇ। ਦੇਖੋ, ਉਹ ਜਿਹੜੇ ਬੀਨਸ ਸੀਗੇ ਨਾ, ਉਹ ਦੇਖੋ ਵਾਈਟ ਜਿਹੇ ਕਲਰ ਦੇ ਹੋ ਗਏ ਆ, ਉਹ ਵਾਈਟ ਕਲਰ ਦੇ ਹੋ ਗਏ, ਤੇ ਜਿਹੜੀ ਕੌਫੀ ਸੀ ਸਾਡੀ ਉਹ ਗ੍ਰੀਨ ਬਣ ਗਈ ਹੈ। ਦੇਖੋ, ਹੁਣ ਮੈਂ ਤੁਹਾਨੂੰ ਇਹ ਗਲਾਸਾਂ ਦੇ ਵਿੱਚ ਪਾ ਕੇ ਦਿਖਾਉਣਾ। ਦੇਖੋ ਜੀ, ਇਹ ਬਣ ਗਈ ਸਾਡੀ ਗ੍ਰੀਨ ਕੌਫੀ। ਠੀਕ ਹੈ ਜੀ। ਆਹ ਮੇਰੀ ਬਣ ਗਈ ਗ੍ਰੀਨ ਕੌਫੀ ਜੀ। ਠੀਕ ਹੈ ਜੀ। ਤੁਸੀਂ ਇਹ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਪੀ ਸਕਦੇ ਹੋ। ਆਹ ਦੇਖੋ, ਆਹ ਮੇਰੀ ਗ੍ਰੀਨ ਕੌਫੀ ਜਿਹੜੀ ਬਣ ਕੇ ਰੈਡੀ ਹੋ ਗਈ ਹੈ। ਦੇਖੋ, ਨਾ ਤਾਂ ਆਪਾਂ ਇਹਦੇ ਵਿੱਚ, ਦੇਖੋ ਜੀ, ਨਾ ਤਾਂ ਆਪਾਂ ਇਹਦੇ ਵਿੱਚ ਮਤਲਬ ਚੀਨੀ ਪਾਈ ਹੈਗੀ ਜੀ, ਨਾ ਇਹਦੇ ਵਿੱਚ ਦੁੱਧ ਪਾਇਆ ਹੈਗਾ, ਸਿਰਫ ਸਿੰਪਲ ਪਾਣੀ ਦੇ ਵਿੱਚ ਬਣਾਈ ਆਪਾਂ। ਇਹਦੇ ਵਿੱਚ ਦੇਖੋ, ਇੱਕ ਤਾਂ ਸਭ ਤੋਂ ਇਹਦਾ ਬੈਨੀਫਿਟ ਕੀ ਹੈ, ਜਿਹੜਾ ਸਭ ਤੋਂ ਵੱਡਾ ਬੈਨੀਫਿਟ ਇਹਦੇ ਵਿੱਚ ਆਪਾਂ ਦੇਖੋ ਘੱਟ ਖਰਚੇ ਦੇ ਵਿੱਚ ਬਣੀ ਆ, ਨੰਬਰ ਇੱਕ। ਨੰਬਰ ਦੋ, ਜਿਹੜਾ ਇਹਦਾ ਬੈਨੀਫਿਟ ਹੈਗਾ ਜੀ, ਇਹਦੇ ਵਿੱਚ ਜ਼ੀਰੋ ਕੈਲਰੀਜ਼ ਆ। ਤੁਹਾਡੀ ਬੋਡੀ ਦੇ ਅੰਦਰ ਜੇ ਕੈਲਰੀਜ਼ ਜਾਊਗੀ ਤਾਂ ਹੀ ਤੁਹਾਡਾ ਬੋਡੀ weight ਵਧੇਗਾ ਨਾ, ਇਹਦੇ ਅੰਦਰ ਜ਼ੀਰੋ ਕੈਲਰੀਜ਼ ਆ। ਨੰਬਰ ਤਿੰਨ ਤੇ ਜਿਹੜੀ ਇਹਦਾ ਸਭ ਤੋਂ ਵੱਡਾ ਬੈਨੀਫਿਟ ਆ, ਇਹਦਾ ਸਭ ਤੋਂ ਵੱਡਾ ਬੈਨੀਫਿਟ ਹੈਗਾ ਵਾ ਤੁਹਾਡਾ ਜਿਹੜਾ ਫੈਟ ਆ ਨਾ ਤੁਹਾਡੇ ਅੰਦਰ, ਮੰਨ ਕੇ ਚੱਲੋ ਤੁਹਾਡੀ ਬੇਲੀ ਫੈਟ ਆ ਜਿਹੜੀ ਤੁਹਾਡੀ ਵਧੀ ਹੋਈ ਆ, ਤੁਹਾਡਾ ਢਿੱਡ ਬਹੁਤ ਵੱਡਾ ਹੋਇਆ ਪਿਆ ਵਾ, ਥਾਈ ਤੇ ਫੈਟ ਜੰਮੀ ਹੋਈ ਆ, ਤੁਹਾਡੇ ਸ਼ੋਲਡਰ ਤੇ, ਕਈ ਮੇਰੇ ਭੈਣ ਭਰਾ ਹੈਗੇ ਨੇ ਜਿਨ੍ਹਾਂ ਦੇ ਨਾ ਉਰੇ ਠੋਡੀ ਜੀ ਤੇ weight ਵਧਿਆ ਹੁੰਦਾ, ਉਹਨਾਂ ਦੀ ਠੋਡੀ ਜੀ ਬਾਹਰ ਹੁੰਦੀ ਆ, ਉਹਨਾਂ ਲਈ ਵੀ ਇਹ ਬਹੁਤ ਵਧੀਆ ਵਾ। ਤੁਹਾਡਾ ਬੋਡੀ weight ਜਿਹੜਾ ਉਹ ਤਾਂ ਘਟਾਏਗੀ ਘਟਾਏਗੀ ਇਹ, ਉਹਦੇ ਨਾਲ ਇੱਕ ਜਿਹੜਾ ਤੁਹਾਨੂੰ ਸਭ ਤੋਂ ਜਿਹੜਾ ਸਭ ਤੋਂ ਵੱਡਾ ਫਾਇਦਾ ਦੇਗੀ ਇਹ, ਉਹ ਹੈਗੀ ਹੈ ਜੀ ਚੀਜ਼ ਤੁਹਾਨੂੰ ਬਿਮਾਰੀਆਂ ਤੋਂ ਬਚਾਏਗੀ। ਤੁਹਾਡਾ ਜਿਹੜਾ ਫੈਟੀ ਲੀਵਰ ਹੋ ਜਾਂਦਾ ਵਾ ਹਨਾ, ਤੇ ਸੌ ਬਿਮਾਰੀ ਤੁਹਾਨੂੰ ਇਹੋ ਜਿਹੀਆਂ ਨੇ, ਤੁਸੀਂ ਡਾਕਟਰਾਂ ਕੋਲ ਜਾਂਦੇ ਹੋ ਪਰ ਉਹਦਾ ਇਲਾਜ ਨਹੀਂ ਹੁੰਦਾ ਹੈਗਾ। ਇਹ ਤੁਹਾਡੀ ਸਕਿਨ ਨੂੰ ਬਿਲਕੁਲ ਸਾਫ਼ ਕਰ ਦੇਗੀ। ਤੁਹਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਨੇ ਨਾ, ਇਹ ਜਿਹੜੀ ਗ੍ਰੀਨ ਕੌਫੀ ਆ ਇਹ ਠੀਕ ਕਰ ਦੇਗੀ ਬਿਲਕੁਲ। ਤੁਸੀਂ ਫਿੱਟ ਹੋ ਜਾਓਗੇ। ਤੁਸੀਂ ਆਪਣੇ ਆਪ ਦਸ ਦਿਨ ਪੀਓਗੇ ਨਾ, ਦਸ ਦਿਨ ਬਾਅਦ ਠੀਕ ਤੁਹਾਨੂੰ ਆਪਣੇ ਆਪ ਦੇ ਵਿੱਚ ਫਰਕ ਲੱਗਣ ਲੱਗ ਜਾਏਗਾ। ਤੁਹਾਡੀ ਜਿਹੜੀ ਸਕਿਨ ਆ ਜਿਹੜੀ ਉਹ ਬਹੁਤ ਵਧੀਆ ਹੋ ਜਾਏਗੀ, ਤੁਹਾਡਾ ਰੰਗ ਵੀ ਅੱਗੇ ਨਾਲੋਂ ਬਹੁਤ ਸਾਫ਼ ਹੋ ਜਾਏਗਾ ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜੇ ਮਤਲਬ ਤੁਸੀਂ ਛੁਟਕਾਰਾ ਪਾ ਲਓਗੇ। ਸੋ ਇਹ ਤੁਸੀਂ ਗ੍ਰੀਨ ਕੌਫੀ ਬਣਾ ਕੇ ਪੀ ਸਕਦੇ ਹੋ ਜੀ। ਜਦੋਂ ਤੁਸੀਂ ਪਹਿਲੀ ਵਾਰ ਤੁਸੀਂ ਪੀਓਗੇ ਨਾ, ਤੁਹਾਨੂੰ ਇਹਦਾ ਸਵਾਦ ਬਿਲਕੁਲ ਵਧੀਆ ਨਹੀਂ ਲੱਗਣਾ ਹੈਗਾ, ਤੁਹਾਨੂੰ ਨਾ ਹੋਰ ਹੀ ਤਰ੍ਹਾਂ ਫੇ ਫਿੱਕਾ ਫਿੱਕਾ ਜਿਹਾ ਸਵਾਦ ਲੱਗੇਗਾ। ਬਟ ਜਦੋਂ ਤੁਸੀਂ ਇਹਨੂੰ ਪੰਜ ਤੋਂ ਸੱਤ ਦਿਨ ਪੀ ਲਓਗੇ, ਤੁਹਾਨੂੰ ਇਹਦੀ ਆਦਤ ਪੈ ਜਾਏਗੀ, ਫਿਰ ਤੁਸੀਂ ਇਹੀ ਚੀਜ਼ ਪੀਣੀ ਤੁਸੀਂ ਸ਼ੁਰੂ ਕਰ ਦੋਗੇ ਜੀ। ਸੋ ਅਗਰ ਤੁਸੀਂ ਇਹ ਚੀਜ਼ ਮੰਗਵਾਉਣਾ ਚਾਹੁੰਦੇ ਹੋ ਗ੍ਰੀਨ ਕੌਫੀ, ਤਾਂ ਮੈਂ ਇਹਦਾ ਲਿੰਕ ਹੈ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤਾਂ ਤੁਸੀਂ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹਨੂੰ ਮੰਗਾ ਸਕਦੇ ਹੋ ਆਪਣੇ ਘਰ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਬਣਾਉਣੀ ਹੈ, ਕੱਲੀ ਕੱਲੀ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਦੱਸਤੀ ਆ।
ਮੈਨੂੰ ਪਤਾ ਲੱਗ ਗਿਆ ਹੋਣਾ ਵੀ ਤੁਹਾਨੂੰ ਮਤਲਬ ਪੂਰੀ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਗਈ ਹੋਣੀ ਜੀ। ਅਗਰ ਤੁਹਾਡਾ ਫਿਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਇਸ ਵੀਡੀਓ ਦੇ ਰਿਗਾਰਡਿੰਗ ਹੈਗਾ, ਤਾਂ ਪਲੀਜ਼ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਜੋ ਮੈਂ ਇਹ ਵੀਡੀਓ ਦੱਸੀ ਆ ਨਾ, ਜਾਂ ਤੁਹਾਨੂੰ ਜੋ ਕੁਝ ਤੁਹਾਨੂੰ ਦਿਖਾਇਆ ਵਾ, ਵੀ ਤੁਹਾਨੂੰ ਸਾਰਾ ਕੁਝ ਸਮਝ ਲੱਗ ਗਿਆ ਹੋਣਾ। ਸੋ ਦੋਸਤੋ, ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਤਾਂ ਪਲੀਜ਼ ਤੁਸੀਂ ਗ੍ਰੀਨ ਕੌਫੀ ਪੀਣੀ ਸ਼ੁਰੂ ਕਰ ਦਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।